ਪ੍ਰਸ਼ਾਦਾ ਛਕਿਆ, ਛਕ ਕੇ ਉੱਠ ਕੇ ਉਹ ਬੋਤਲ ਲੈ ਕੇ ਪਾਣੀ ਵਾਲੀ ਉਹ ਉਧਰ ਨੂੰ ਚਲਾ ਗਿਆ।
ਬਸ ਉਹ ਤਾਂ ਆਹੀ ਮਸਤੀ ਨਾਲ ਹੀ ਪਤਾ ਆਉਂਦਾ ਹੀ ਕਿੱਟ ਕਿੱਟ ਪਾਣੀ ਦੇ ਕੇ ਆਉਂਦਾ, ਰੋਟੀ ਪਾਣੀ ਸਾਰਾ ਇਹਨੂੰ ਉਹ ਕਰਦਾ ਸੇਵਾ ਜਰਾ।
ਅਰਦਾਸ ਕਰਿਓ ਅਸੀਂ ਕਾਲੂ ਰਾਮ ਦੇ ਪੁੱਤ ਬਣ ਸਕੀਏ। ਤੇ ਕਾਲੂ ਰਾਮ ਬਾਪੂ ਜੀ ਸਾਡੇ ਬਾਪ ਆ।
ਪਤਾ ਹੈ।
ਆ ਮਾਰੋ ਬਾਪੂ ਲਈ ਤਾੜੀਆਂ ਯਾਰ ਸਾਰੇ ਜਾਣੇ। ਇਹ ਬੈਠਾ ਦੂਜਿਆਂ ਨੂੰ ਵੀ ਚਾਹ ਪਿਲਾਈ ਜਾਂਦਾ ਇੱਥੇ ਯਾਰ। ਤੇ ਤੁਹਾਡੇ ਘਰਾਂ 'ਚ ਸਭ ਕੁਝ ਆ।
ਚਲੋ ਬਾਈ,
ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ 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 ਧੰਨਵਾਦ।
ਜਾਣਾ ਹੀ ਸਰ। ਬਹੁਤ ਤੁਹਾਨੂੰ ਦੇਖ ਕੇ ਬਹੁਤ ਖੁਸ਼ੀ ਹੋਈ।
ਤੇ ਇੱਥੇ
ਇਹ ਬਾਬੂ ਜੀ ਲਾ ਲਓ।
ਕੋਠੀਆਂ ਕਾਰਾਂ ਵਾਲੇ ਵੀ ਨਿਕਲਦੇ, ਲਾਉਨੇ ਲਾਉਨੇ ਬਾਪੂ।
ਬਾਬਾ, 2 ਮਿੰਟ ਰੁਕ ਜਾ, 2 ਮਿੰਟ ਰੁਕ ਜਾ।
2 ਮਿੰਟ ਖੜ ਜਾ ਬਸ, ਬਹਿ ਜਾ।
ਤੇ ਇੱਥੇ ਅਫਸਰ ਲੀਡਰ ਵੀ ਨਿਕਲਦੇ ਆ, ਇੱਥੇ ਉਹ ਲੋਕ ਵੀ ਨਿਕਲਦੇ ਜਿਹੜੇ ਇੱਕ ਫੋਨ ਮਾਰਨ ਪੂਰੇ ਬਠਿੰਡੇ ਸ਼ਹਿਰ 'ਚ ਕਾਲੂ ਰਾਮ ਵਰਗਾ ਕੋਈ ਬੰਦਾ ਸੜਕਾਂ ਤੇ ਧੱਕੇ ਨਾ ਖਾਵੇ।
ਹਲੋ ਜੀ, ਲਿਆ ਬਾਪੂ ਪਾਣੀ ਠੰਡਾ।
ਪੀ ਲਿਆ ਬਾਬਾ, ਦੇ ਅੱਛੇ ਦੇ ਪੀ ਲਿਆ, ਪੀ ਲਿਆ।
ਠੰਡਾ ਪਾਣੀ ਲੈ ਲਓ।
10 ਸਾਲ ਮੈਂ 10, ਮੇਰਾ 15 ਸਾਲ ਬਾਅਦ ਨਾਲ ਇਹ ਡਾਕਟਰ ਇੱਥੇ ਸਿੰਗਲਾ ਉਹਨੂੰ ਲੈ ਕੇ ਆਇਆ ਸੀ ਬੁਲਾ ਕੇ ਮੈਂ। ਉਹ ਕਹਿੰਦਾ ਵੀ ਇਹਦੀ ਅੱਖਾਂ ਚਲੀਆਂ ਗਈਆਂ, ਹੁਣ ਨਹੀਂ ਆਉਂਦੀਆਂ, ਨਸਾਂ ਖਰਾਬ ਹੋ ਗਈਆਂ। ਡਾਕਟਰ ਲੈ ਕੇ ਵੀ ਆਏ ਆ, ਲੇਕਿਨ ਇਹਦਾ ਇਲਾਜ ਹੋ ਨਹੀਂ ਸਕਦਾ। ਸੋਚਿਆ ਵੀ ਇਸ ਸੰਸਥਾ ਨਾਲ ਮਿਲ ਕੇ ਇਲਾਜ ਕਰਾ ਲਾਂਗੇ।
चाय आ गई काली भाई।
ਬਾਬਾ ਚਾਹ
ਇੱਕ ਮਿੰਟ ਪੰਡਤ ਆ ਗਿਆ, ਪੰਡਤ
ਆ ਗਿਆ ਆ ਗਿਆ।
ਮੇਰੇ ਉਧਰ ਸਾਈਡ ਹੋ
ਲਿਆ ਫੜਾ ਦੇ,
हेलो।
ਉਹ ਚਾਹ ਪਿਆਂਗੇ ਨਾ ਫਿਰ।
ਇਹ ਬਾਈ ਜੀ ਹੁਣੀ ਟੇਲਰ ਆ, ਬਠਿੰਡੇ ਤੋਂ ਸਾਡੇ ਕੋਲ
हेलो।
ਲਿਆ
चाय ले लो।
ਜਾਂਦੇ ਨੇ, ਕੁੜਤੇ ਪਜਾਮੇ ਬਾਪੂ ਬਜ਼ੁਰਗਾਂ ਦੇ ਸਿਉਂ ਕੇ ਆਉਂਦੇ ਨੇ, ਬਾਈ
ਫੜਾ ਦੇ।
हेलो, आराम से देखो, आराम से।
ਹੁਣੀ ਲੈ ਕੇ ਆਉਂਦੇ ਨੇ ਉੱਥੋਂ ਕੱਪੜਾ। ਕਾਲੂ ਰਾਮ ਬਾਬੇ ਆ ਲੈ ਪੈਸੇ ਰੱਖ ਲੈ ਥੋੜੇ ਜਿਹੇ ਕੋਲੇ।
ਹਾਂ ਲਓ ਜੀ,
ਇਹ ਆ ਲੈ ਬਾਪੂ,
10 ਹੈ ਜੀ,
ਇਹ 20 ਆ ਬਾਪੂ।
20 है 20।
20 ਹੈ।
ਹਾਂ 20 ਆ,
ਅੱਛਾ ਜੀ, ਠੀਕ ਹੈ।
ਉਹ ਜਿਹੜਾ ਨੋਟ ਕਹੋਗੇ ਨਾ, 10 ਕੇ ਦੇ
देखो, अड़ाई न जाए।
ਇਹ 20 ਵਾਲੀ ਜੇਬ ਆ ਬਾਪੂ।
ਅੱਗੇ ਪਿੱਛੇ ਕਰ ਦੋ ਯਾਰ, ਯਾਦ ਰੱਖੋ।
ਬਾਪੂ ਆ ਇੱਕ ਹੋਰ ਰੱਖ ਲੈ 10 ਆ, ਆ 10 ਹੋਰ ਲੈ ਲੈ 10
ਹਾਂਜੀ, ਚੱਲ ਰਹਿਣ ਦਿਓ
ਰੱਖ ਲੈ, ਰੱਖ ਲੈ, ਕੋਈ ਨਹੀਂ, ਚਾਹ ਪੀ ਲਈ।
ਉਹ ਲੈ ਲਾ।
ਬਾਬੂ ਜੀ, ਚਾਹ ਲੈ ਲਓ।
ਨਾ ਬਾਪੂ ਪੀ ਲਾ ਤੂੰ, ਪੀ ਲਾ ਬਾਪੂ, ਪੀ ਲਾ ਤੂੰ।
ਅੱਛਾ ਜੀ।
ਆ ਐਡੇ ਐਡੇ ਜਿਗਰੇ ਵਾਲੇ ਬੰਦੇ ਬਾਈ ਭਿਖਾਰੀ ਬਣਾਤੇ ਸਾਡੇ ਸਿਸਟਮ ਨੇ, ਸਾਡੇ ਮਾੜੇ ਤੰਤਰ ਨੇ, ਮਾੜੇ ਸਮਾਜਿਕ ਕ੍ਰਿਤੀਆਂ ਨੇ ਸਾਡੀਆਂ ਨੇ।
ਸੀਗਾ ਜੀ, ਸਭ ਕੁਝ ਸੀਗਾ। ਉਹ ਰਹਿੰਦਾ ਸੀ।
ਅੱਗੇ ਕਾਲੂ ਲਵਾਰਸ ਨਹੀਂ ਸੀ ਹੁੰਦੇ, ਕਾਲੂ ਦੇ ਭਰਾ ਵੀ ਸੀ, ਕਾਲੂ ਦੀਆਂ ਭਰਜਾਈਆਂ ਵੀ ਸੀ, ਕਾਲੂ ਦੇ ਨਾਨਕੇ ਵੀ ਸੀ, ਮਾਮੇ ਦੇ ਪੁੱਤ ਵੀ ਸੀ, ਭੂਆ ਦੇ ਪੁੱਤ ਵੀ ਸੀ, ਚਾਚੇ ਤਾਇਆਂ ਦੇ ਵੀ ਸੀਗੇ। ਪਰ ਅੱਜ ਕਾਲੂ ਲਵਾਰਸ ਹੋ ਗਿਆ। ਅੱਜ ਤੋਂ 20 ਸਾਲ ਪਹਿਲਾਂ ਕਾਲੂ ਲਵਾਰਸ ਨਹੀਂ ਸੀ, ਕਾਲੂ ਫੁੱਲਾਂ ਦਾ ਕੰਮ ਕਰਦਾ ਸੀ। ਤੇ ਅੱਜ ਦਾ ਜਿਹੜਾ ਸਮਾਂ ਆਇਆ ਨਾ ਤਰੱਕੀ ਦਾ, 21ਵੀਂ ਸਦੀ 'ਚ ਚੰਦ ਤੇ ਘਰ ਪਾਉਣ ਦੀਆਂ ਗੱਲਾਂ ਕਰਦੇ ਹਾਂ ਅਸੀਂ, ਤੇ ਉੱਥੇ ਥੱਲਿਓਂ ਘਰ ਉੱਜੜ ਗਏ ਸਾਡੇ, ਜ਼ਮੀਨ ਤੋਂ ਜੜ੍ਹਾਂ ਪੱਟੀਆਂ ਗਈਆਂ ਸਾਡੀਆਂ। ਤੇ ਇਹਨਾਂ ਕਾਲੂ ਵਰਗੇ ਧਰਮਾਤਮਾ ਲੋਕ ਅਸੀਂ ਭਿਖਾਰੀ ਬਣਾਤੇ। ਪਰ ਉਹਨਾਂ ਦਾ ਜਿਗਰਾ, ਉਹਨਾਂ ਦੀ ਜ਼ਮੀਰ ਦੇਖੋ, 20 ਰੁਪਏ 10 ਰੁਪਏ ਦੇਣ ਤੋਂ ਬਾਅਦ ਕਹਿੰਦਾ ਦੂਜੇ ਦੇ ਰਿਹਾ, ਕਹਿੰਦਾ ਰਹਿਣ ਦੋ, ਕਿ ਜੇ ਦੇ ਵੀ ਦਿੱਤੇ ਤਾਂ ਕਹਿੰਦਾ ਚਾਹ ਪੀ ਲੈ ਫਿਰ।
ਇਹ ਭਿਖਾਰੀ ਨਹੀਂ, ਇਹ ਰਾਜੇ ਨੇ। ਭਿਖਾਰੀ ਅਸੀਂ ਲੋਕ ਆ। ਉਹਦਾ ਨਾਂ ਸੋਨੂ ਆ ਬਾਈ ਦੱਸਦੇ ਆ। ਉਹ ਬਾਪੂ ਦੇ ਕੋਲ ਹੀ ਰਹਿੰਦਾ, ਉਹ ਵੀ ਫੁੱਲਾਂ ਦੀ ਦੁਕਾਨ ਤੇ ਇੱਥੇ ਕੰਮ ਕਰਦਾ ਮਾਰਕੀਟ 'ਚ। ਤੇ ਉਹ ਬਾਪੂ ਨੂੰ ਰੋਟੀ ਪਾਣੀ ਵੀ ਖਵਾ ਦਿੰਦਾ, ਬਾਥਰੂਮ ਵੀ ਲੈ ਜਾਂਦਾ, ਟਾਇਲਟ ਵੀ ਲੈ ਜਾਂਦਾ, ਤੇ ਉਹ ਬਾਪੂ ਕੋਲੇ ਬੈਠ ਕੇ ਰੋਟੀ ਪਾਣੀ ਆਪ ਹੀ ਖਾ ਲੈਂਦਾ। ਪਰ ਫੁੱਟਪਾਥ ਤੇ ਬੈਠਾ ਕਾਲੂ ਰਾਮ ਸਵਾਲ ਕਰ ਰਿਹਾ, 75 ਸਾਲ ਹੋ ਗਏ ਸਾਨੂੰ ਅੰਗਰੇਜ਼ਾਂ ਤੋਂ ਆਜ਼ਾਦ ਹੋਇਆਂ ਨੂੰ, ਸ਼ਾਇਦ ਅੱਜ ਜੇ ਅੰਗਰੇਜ਼ ਹੁੰਦੇ ਉਹ ਵੀ ਕਾਲੂ ਰਾਮ ਲਈ ਕੁਝ ਕਰਦੇ।
ਬਾਬੂ ਜੀ, ਬਾਹਰ ਛਾਂ ਆ ਗਈ।
ਹਾਂ ਬਾਪੂ, ਆਈ ਜਾਂਦੀ ਆ, ਥੋੜੀ ਜਿਹੀ ਰਹਿ ਗਈ।
ਆ ਗਈ ਬਾਬਾ, ਆ ਗਈ।
ਕੋਈ ਨਹੀਂ, ਕੋਈ ਨਹੀਂ।
ਆਹ ਹੁਣ ਤੇਰੇ ਨਾ ਮੂੰਹ ਤੱਕਰ ਤਾਂ ਆ ਗਈ ਛਾਂ, ਇੱਥੇ ਤੱਕਰ, ਇੱਥੇ ਕਿ ਤੱਕਰ
ਹਾਂ, ਉਧਰ ਬਾਹਰ ਬਹਿ ਜਾਊਂਗਾ,
ਬਾਬਾ ਕੋਈ ਨਹੀਂ, ਕੋਈ ਬਾਜ ਬਾਜ
ਉੱਥੇ ਬਹਿ ਜਾਏਗਾ,
ਹਵਾ ਲੱਗਦੀ ਰਹਿੰਦੀ ਹੈ।
ਹਵਾ ਲੱਗਦੀ ਆ। ਸਤਿ ਸ਼੍ਰੀ ਅਕਾਲ। ਹਾਂ ਬਾਈ, ਕੀ ਹਾਲ ਹੈ? ਅਸੀਂ ਸੁਨੇਹਾ ਲਾਏ ਸਾਰਿਆਂ ਨੂੰ।
ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ, ਬਹੁਤ ਬਹੁਤ
ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ ਭੈਣ। Thank you
ਤੇ ਤੁਹਾਨੂੰ ਦੇਖ ਕੇ ਸਾਰੇ ਐਂ ਜੇ ਬਣ ਜਾਣ ਨਾ ਪੰਜਾਬ ਦਾ ਸੁਧਾਰ ਹੋ
ਭੈਣ ਮੇਰੀ। ਅਸੀਂ ਤਾਂ ਅਰਦਾਸ ਹੀ ਇਹ ਕਰਦੇ ਹਾਂ ਵੀ ਜਿੱਦਾਂ ਦੀ ਸਾਡੀ ਡਿਊਟੀ ਲਾਈ ਹੈ, ਰੱਬ ਸਾਰਿਆਂ ਦੀ ਲਾਵੇ, ਤਾਂ ਜੋ ਆ ਬਾਪੂ ਇਹੋ ਜਿਹਾ ਬਹੁਤ ਨਾ। ਬਸ 2 ਮਿੰਟ ਸਮਾਂ
ਵੱਡੀ
ਹਾਂ ਕਰਦੇ ਆਪਾਂ, ਕਾਹਲੀ ਨਾ ਕਰ। ਯਾਰ ਕਾਲੂ ਰਾਮ ਕਿਵੇਂ ਹਿੰਮਤ ਕਰਕੇ ਹੁਣ ਕੰਧ ਨੂੰ ਹੱਥ ਪਾ ਪਾ, ਕਹਿੰਦੇ ਨੀ ਕੰਧਾਂ ਨੂੰ ਹੱਥ ਪਾ ਪਾ ਤੁਰਦਾ ਬੰਦਾ। ਫਿਰ ਅੱਜ ਕਾਲੂ ਰਾਮ ਵੀ ਕੰਧਾਂ ਨੂੰ ਹੱਥ ਪਾ ਪਾ ਤੁਰ ਰਿਹਾ। ਕਾਲੂ ਰਾਮ
ਆਪਦੇ ਆਪਦੇ ਪਰਿਵਾਰਾਂ ਨੂੰ ਲਈ ਜਿਉਂਦੇ।
ਮਨੁੱਖ ਦੇ ਹੱਥ ਤੋਂ ਵੀ ਡਰ ਰਿਹਾ, ਕਿਉਂਕਿ ਉਹਨੂੰ ਹੱਥ ਪਾਉਣ ਵਾਲੇ ਬੰਦੇ ਹੀ ਬੜੇ ਘੱਟ ਆਉਂਦੇ ਆ ਇੱਥੇ ਭਾਈ।
ਕੋਟ ਪਿਆ, ਫੜਾਇਓ। ਇੱਥੇ ਇੱਥੇ ਵਿਛਾਣਾ ਹੈ।
ਆਹ ਕੋਟ ਜਿਹਾ ਦੇ ਦੇ ਬਾਈ, ਕੋਟ।
ਥੱਲੇ ਬੈਠੂਗਾ।
ਵੈਸੇ ਤੌੜੇ ਘਟਾ ਕੀ ਹੋ ਜੀ ਹੋਣੀਆਂ।
ਮਟਕਿਆਂ ਕੋਲੇ ਕੋਟ ਪਿਆ ਹੈ।
ਹਾਂ ਮਟਕੇ ਕੋਟ ਦੇਖੋ, ਆ ਗੰਦਾ ਕੋਟ, ਖੈਰ ਗਰਮੀਆਂ 'ਚ ਕਾਲੂ ਨੇ ਪਾ ਵੀ ਲੈਣਾ, ਸਰਦੀਆਂ 'ਚ ਸੌਰੀ ਇਹਨੂੰ।
ਵਿਛਾਤਾ ਵਿਛਾਤਾ, ਬਹਿ ਜਾ ਬਹਿ ਜਾ।
ਤੇ
ਹਾਂ।
ਆਪਦੇ ਹੱਥ ਨਾਲ ਸਾਰੇ ਕੰਮ ਆਪ ਕਰਦਾ ਜੀ।
ਅੱਜ ਕਾਲੂ ਦੀ ਸੀਟ ਆ ਇਹ ਕੋਟ। ਉੱਪਰ ਬੈਠੇ ਆ, ਸਾਡੀ ਆਵਾਜ਼ ਵੀ ਸੁਣੀ ਜਾਂਦੀ ਆ, ਪਰ ਅਸੀਂ ਚੁੱਪ ਆ। ਅਸੀਂ ਮਹਿਕਮਿਆਂ 'ਚ ਵੀ ਚੰਗਿਆਂ 'ਚ ਜੋਬਾਂ ਕਰਦੇ ਆ, ਪਰ ਅਸੀਂ ਚੁੱਪ ਆ। ਜਿਹੜੀ ਗੱਲ ਗਾਂਧੀ ਜੀ ਕਹਿ ਗਏ, ਬੁਰਾ ਮਤ ਦੇਖੋ, ਬੁਰਾ ਮਤ ਸੁਣੋ, ਬੁਰਾ ਮਤ ਬੋਲੋ, ਉਹਦਾ ਅਸੀਂ ਇੰਨਾ ਕੁ ਅਸਰ ਕਰ ਲਿਆ, ਨਾ ਤਾਂ ਅਸੀਂ ਚੰਗਾ ਦੇਖਦੇ ਹਾਂ ਹੁਣ, ਨਾ ਅਸੀਂ ਕੋਈ ਚੰਗਾ ਬੋਲਦੇ ਹਾਂ ਹੁਣ, ਨਹੀਂ ਨਾ ਹੀ ਅਸੀਂ ਚੰਗਾ ਸੁਣਦੇ ਹਾਂ। ਕਮਾਲ ਹੋ ਗਈ ਬਾਈ। ਉਹਨਾਂ ਨੇ ਆਜ਼ਾਦੀ ਕਾਹਦੇ ਤੋਂ ਲਈ ਬਾਈ?
ਉਹ ਬੈਠਾ ਰੋਈ ਜਾਂਦਾ ਜੀ ਤੁਹਾਨੂੰ ਖਾਲਸਾ ਜੀ, ਉਹ ਬੜਾ ਤੁਹਾਨੂੰ ਰੋਈ ਜਾਂਦਾ।
ਜਾਣ ਪਛਾਣ
ਕਾਗਜ਼ਾਂ 'ਚ ਕਾਲੂ ਰਾਮ ਹੈ ਹੀ ਨਹੀਂ, ਨਾ ਆਧਾਰ ਕਾਰਡ, ਨਾ ਵੋਟਰ ਕਾਰਡ, ਨਾ ਰਾਸ਼ਨ ਕਾਰਡ। ਇਹ ਆਇਡੈਂਟੀਟੀਆਂ ਤਿੰਨੇ ਹੀ ਹੈ ਨਹੀਂ, ਨਾ ਪੈਨਸ਼ਨ, ਨਾ ਕੋਈ ਭੱਤਾ ਤੇ ਨਾ ਇਹ ਵੋਟ ਆ ਇਹਦੀ।
ਨੋ ਜ਼ੀਰੋ।
ਇਹਦੀ ਪਰਵਾਹ ਕੌਣ ਕਰੂ? ਨਾ ਇਹਨਾਂ ਦੀ ਯੂਨੀਅਨ ਆ ਵੀ ਇਹ ਧਰਨਾ ਲਾਉਣਗੇ। ਜਿਹੜੇ ਸੜਕਾਂ ਤੇ ਬੈਠੇ ਆ ਨਾ ਲੋਕ ਇਦਾਂ, ਨਾ ਤਾਂ ਇਹ ਵਿਚਾਰੇ ਧਰਨਾ ਲਾਉਂਦੇ ਆ ਯੂਨੀਅਨ ਇਹਨਾਂ ਦੀ ਕੋਈ, ਨਾ ਹੀ ਕੋਈ ਮੰਗ ਪੱਤਰ ਰੱਖਦੇ ਆ, ਤੇ ਨਾ ਹੀ ਸਾਡੀਆਂ ਜਿੰਨੀਆਂ ਪਾਰਟੀਆਂ ਉਹਨਾਂ ਦੇ ਮੈਨੀਫੈਸਟੋ ਦੇ ਵਿੱਚ ਇਹਨਾਂ ਦਾ ਕੋਈ ਨਾਂ ਨਹੀਂ ਹੁੰਦਾ। ਦੱਸੋ, ਅੱਜ ਤੱਕ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਕਿਸੇ ਵੀ ਪਾਰਟੀ ਦਾ ਮੈਨੀਫੈਸਟੋ ਦੇ ਵਿੱਚ ਇਹ ਵਾਅਦਾ ਹੋਵੇ ਵੀ ਸੜਕਾਂ ਤੇ ਬੈਠੇ ਲਵਾਰਸਾਂ ਵਾਸਤੇ ਅਸੀਂ ਪੱਕੇ ਸ਼ੈਲਟਰ ਬਣਾਵਾਂਗੇ?
ਨਹੀਂ ਬਣਿਆ ਬਾਊ ਜੀ।
ਦੇਖੋ ਜੀ, ਵੀ ਹੁਣ ਬੋਝ ਬਣੂਗਾ।
ਉਹ ਆਪ ਡਰਦੇ ਆ ਵੀ ਕਾਸੇ ਦੇ ਥੱਲੇ ਨਾ ਆ ਜਾਵੇ।
ਹਾਂ, ਤੂੰ ਗਿਆ ਪੀਟੀ ਵਾਲੇ ਕਦੇ?
ਨਾ, ਮੈਂ ਨਹੀਂ ਗਿਆ ਉਦੋਂ, ਜਿੰਨੇ ਦਿਨ ਰਿਹਾ ਸੀ 20-25 ਸਾਲ।
ਹਾਂ
ਉਸ ਤੋਂ ਬਾਅਦ ਫਿਰ ਮੰਡੀ 'ਚ ਇੱਥੇ ਰਹਿਣ ਲੱਗ ਗਿਆ ਬਠਿੰਡੇ।
ਹਾਂ। ਹੁਣ ਪਿੰਡ ਗਏ ਨੂੰ ਕਿੰਨੇ ਸਾਲ ਹੋ ਗਏ?
ਹੋ ਗਏ ਜੀ ਆਪਣੇ ਪਿੰਡ ਦੇ 40 ਕੁ ਸਾਲ ਹੋ ਗਏ।
ਪੀਟੀ ਵਾਲੇ ਗਿਆ ਹੀ ਨਹੀਂ।
ਹਾਂ ਹਾਂ।
ਤੇਰੇ ਨਾਨਕੇ ਕਿਹੜੇ ਪਿੰਡ ਸੀ ਨਾਨਕੇ?
ਨਾਨਕੇ?
ਹਾਂ।
ਨਾਨਕੇ ਜੀ ਹੁਣ ਦੇਖੇ ਹੋਏ ਤਾਂ ਹੈ ਨਹੀਂ, ਪਰ ਨਾਨਕਾ ਹੁਣ ਪਤਾ ਵੀ ਨਹੀਂ ਕਿਹੜਾ ਨਾਨਕਾ ਹੈ।
ਨਹੀਂ, ਪਿੰਡ ਕਿੱਥੇ ਵਿਆਹਿਆ ਸੀ ਬਾਪੂ ਤੁਹਾਡਾ?
ਹੈਂ?
ਤੇਰਾ ਬਾਪੂ ਕਿਹੜੇ ਪਿੰਡ ਵਿਆਹਿਆ ਸੀ?
ਮੇਰੇ ਬਾਪੂ ਉੱਧਰ ਪਿਆ ਸੀ ਜੀ ਗੁਰਾਣਾ ਮੰਡੀ।
ਗੋਨਿਆਂ ਨੇ?
ਗੁਰਾਣਾ, ਗੁਰਾਣਾ।
ਗੁਰਾਣਾ ਮੰਡੀ।
ਹਾਂ।
ਅੱਛਾ, ਤੇ ਅਸੀਂ ਨਾ ਬਾਪੂ ਆਏ ਆ ਤੇਰੀ ਸੇਵਾ ਕਰਨ।
ਹਾਂਜੀ।
ਅਸੀਂ ਆਪਦੇ ਬਾਪੂ ਦੀ ਸੇਵਾ ਕਰਨ ਆਏ ਆ।
ਚਲੋ ਜੀ, ਆਪਣੀ ਸੇਵਾ ਹੋ ਗਈ।
ਅਸੀਂ ਚਾਹੁੰਦੇ ਆ ਤੂੰ ਸਾਡੇ ਘਰੇ ਨਾਲ ਸਾਡੇ ਰਵੇਂ।
ਨਹੀਂ, ਇਹ ਕੋਈ ਗੱਲ ਨਹੀਂ।
ਆਪਾਂ ਦੋਨੇ ਪਿਓ ਪੁੱਤ, ਸਾਰਾ ਪਰਿਵਾਰ ਤੇਰੇ ਉੱਤੇ ਨੂੰਹਾਂ ਪੁੱਤ ਪੋਤੇ ਦੋਹਤੇ ਦੋਹਤੀਆਂ, ਸਾਰਾ ਪਰਿਵਾਰ ਇਕੱਠੇ ਰਹੀਏ ਆਪਾਂ।
ਨਹੀਂ ਬਾਊ ਜੀ, ਨਹੀਂ ਬਾਈ ਜੀ, ਇੱਥੇ ਜੀ ਜਾਣ ਪਛਾਣ ਹੈਗੀ, ਇੱਥੇ ਮੇਰਾ ਠੀਕ ਹੈ।
ਉੱਥੇ ਵੀ ਬਣ ਜਾਣੀ ਆ।
ਨਹੀਂ, ਇੱਥੇ ਹੀ ਠੀਕ ਹੈ ਜੀ ਹੁਣ ਖਾਈ।
ਓਏ ਨਾ ਕਾਲੂ ਰਾਮ ਬਾਪੂ, ਕਿਸੇ ਦਿਨ ਇੱਥੇ ਪਿਆ ਸੜਕ ਤੇ ਪਿਆ ਕਿਤੇ ਡਿੱਗ ਡੁੱਗ ਪਿਆ, ਸੱਟ ਲੱਗ ਜੂ।
ਉਹ ਬਾਈ, ਉਹ ਨਹੀਂ, ਉਹ ਬਾਈ ਉਮਰ ਤਾਂ ਖਾਈ ਬੈਠੇ ਆ, ਹੁਣ ਰਹਿ ਕੀ ਗਿਆ ਪਤਾ ਨੀ।
ਸੇਵਾ ਹੀ ਰਹਿ ਗਈ ਸਾਡੇ ਜਿਹੜੀ ਕਰਮਾਂ 'ਚ ਆ, ਬਸ ਉਹੀ ਰਹਿ ਗਈ ਹੁਣ ਤਾਂ।
ਬਈ ਸਾਲ ਬੈਠੇ ਆ, 2 ਸਾਲ ਬੈਠੇ ਆ।
ਉਹ ਜਾਵੜਾ ਉੱਥੇ ਬਹੁਤ ਚੰਗਾ, ਮੈਂ ਕਹਿੰਦਾ ਬਚ ਜਾਏਗਾ।
ਲੈ ਕੇ ਚੱਲਾਂਗਾ ਜਾਣਾ ਪਊ।
ਨਾ ਨਾ ਨਾ, ਇੱਥੇ ਠੀਕ ਆ ਬਾਊ ਜੀ, ਸਾਰੇ ਜਾਣ ਪਛਾਣ ਆ।
ਉਹ ਜਾਣ ਪਛਾਣ ਤਾਂ ਉੱਥੇ ਵੀ ਬਣ ਜੂ ਬਹੁਤ। ਅਸੀਂ ਜਾ ਕੇ ਦੇਖ ਕੇ ਆਏ ਆ, ਬਹੁਤ ਬਹੁਤ ਸੇਵਾ ਕਰਦੇ ਆ ਇਹ।
ਨਾ ਨਾ, ਇੱਥੇ ਉਹ ਕਿਉਂ ਗੱਲ ਆ, ਇੱਥੇ ਰੋਟੀ ਆ ਜਾਂਦੀ ਹੈ, ਲੀੜਾ ਕੱਪੜਾ ਆ ਜਾਂਦਾ ਹੈ, ਪੈਸੇ ਵੀ ਦੇ ਜਾਂਦੇ ਆ,
ਰੋਟੀ ਪਾਣੀ ਤੈਨੂੰ ਕੱਪੜਾ ਲੀੜਾ ਹਰੇਕ ਚੀਜ਼ ਮਿਲੂਗੀ,
ਮਾੜਾ ਮੋਟਾ ਪੈਸੇ ਵੀ ਦੇ ਜਾਂਦੇ ਆ।
ਜੋ ਕੁਛ ਮਰਜ਼ੀ ਕਰਦਾ ਫਿਰ ਉੱਥੇ
ਬਾਪੂ ਤੇਰੀ ਪੈਨਸ਼ਨ ਲੱਗੀ ਆ?
ਨਾ ਨਾ, ਨਹੀਂ ਲੱਗੀ।
ਤੇਰਾ ਆਧਾਰ ਕਾਰਡ ਬਣਿਆ?
ਨਾ, ਨਹੀਂ ਬਣਿਆ ਜੀ,
ਪਹਿਲਾਂ ਬਣਿਆ ਸੀ?
ਨਹੀਂ ਬਣਿਆ। ਪਹਿਲਾਂ ਫੁੱਲਾਂ ਦਾ ਕੰਮ ਕਰਦਾ ਰਿਹਾ, ਜੱਟਾਂ ਦੇ।
ਉਦੋਂ ਵੋਟਾਂ ਵਾਲਾ ਕਾਰਡ ਬਣਿਆ ਸੀ, ਵੋਟਾਂ ਵਾਲਾ?
ਵੋਟ ਵਾਲਾ ਨਹੀਂ ਬਣਿਆ ਜੀ।
ਇਹ ਜਾਵੜਾ
ਕਰਦਾ ਹੁਣ।
ਤੇ ਪਿਛਲੇ 15 ਸਾਲਾਂ ਤੋਂ ਬਾਪੂ ਕਹਿੰਦਾ, ਵੀਰ ਕਹਿੰਦਾ ਵੀ ਮੈਂ ਬਾਪੂ ਨੂੰ ਇਸ ਜਗ੍ਹਾ ਤੇ ਦੇਖ ਰਿਹਾ। ਉਸ ਤੋਂ ਪਹਿਲਾਂ ਕਮਾਉਂਦਾ ਸੀ, ਵਧੀਆ ਜਿਉਂਦਾ ਸੀ। ਜਦੋਂ ਦਿਖਣੋਂ ਹਟ ਗਿਆ, ਕਮਾਉਣੋਂ ਤਾਂ ਹਟ ਗਿਆ, ਪਰ ਜਿਉਂਦਾ ਅੱਜ ਵੀ ਵਧੀਆ ਹੀ ਆ। ਹੰਕਾਰ ਨਹੀਂ, ਲਾਲਚ ਨਹੀਂ, ਕਿਸੇ ਨਾਲ ਮਾੜੇ ਬਚਨ ਨਹੀਂ ਕਰਨੇ। ਪੋਜ਼ਿਟਿਵ ਇੰਨਾ ਵੀ ਇੱਥੇ ਵੀ ਬੈਠਾ ਖੁਸ਼ ਆ ਬਹੁਤ। ਹਵੇਲੀਆਂ 'ਚ ਬੈਠੇ, ਕੋਠੀਆਂ 'ਚ ਬੈਠੇ, ਏਸੀਆਂ 'ਚ ਬੈਠੇ ਵੀ ਲੋਕ ਖੁਸ਼ ਨਹੀਂ।
ਪੰਡਤ ਗਿਆ।
ਪੰਡਤ ਇੱਥੇ ਹੀ ਆ ਬਾਪੂ, ਇੱਥੇ ਹੀ ਆ।
ਅੱਛਾ, ਇੱਥੇ ਬੋਤਲ ਪਈ ਉਹ ਭਰ ਲਿਆ।
ਪਾਣੀ ਦੀ
ਭਰ ਲਈ, ਭਰ ਲਈ ਬਾਬਾ, ਭਰ ਪਾਣੀ ਹੈਗਾ ਬਾਪੂ ਨਾਲ, ਨਾਲ ਹੈਗਾ ਪਾਣੀ ਵਾਧੂ ਆ ਜੀ।
ਹਾਂ, ਅੱਜ ਵੱਡੀ ਬੋਤਲ ਪਈ ਹੈ ਆ ਇੱਥੇ ਕੰਧ ਵਾਲੇ ਪਾਸੇ।
ਪਰ ਆ ਸੋਚਿਆ ਸੀ ਉਹਨਾਂ ਨੇ ਵੀ ਇਦਾਂ ਦਾ ਭਾਰਤ ਬਣੂ, ਇਦਾਂ ਦਾ ਦੇਸ਼ ਆਜ਼ਾਦ ਹੋਊ। ਇਦਾਂ ਦੀ ਆਜ਼ਾਦੀ ਨਹੀਂ ਸੀ ਲੋਚੀ ਨਾ ਊਧਮ ਸਿੰਘ ਨੇ, ਨਾ ਕਰਤਾਰ ਸਿੰਘ ਸਰਾਭੇ ਨੇ, ਨਾ ਭਗਤ ਸਿੰਘ ਨੇ। ਪਰ ਅੱਜ ਦੁੱਖ ਆ, ਅੱਜ ਦੇ ਊਧਮ, ਕਰਤਾਰ ਸਿੰਘ ਤੇ ਸਰਾਭੇ ਪਾਰਟੀਆਂ ਬਣਾ ਕੇ ਲੀਡਰੀ ਕਮਾਈ ਜਾਂਦੇ ਆ। ਲੀਡਰੀ 'ਚ ਜਿਹੜਾ ਬੈਠ ਗਿਆ ਸੀਟ ਤੇ ਚੜ੍ਹ ਕੇ, ਉਹ ਸਭ ਕੁਝ ਭੁੱਲੀ ਜਾ ਰਿਹਾ। ਅਸੀਂ ਕਿਸੇ ਪਾਰਟੀ ਦੇ ਵਿਰੋਧੀ ਨਹੀਂ, ਅਸੀਂ ਕਿਸੇ ਇਨਸਾਨ ਦੇ ਵਿਰੋਧੀ ਨਹੀਂ, ਅੰਤਰ ਦੇ ਵਿਰੋਧੀ। ਸਰਕਾਰਾਂ ਬਦਲਦੀਆਂ ਜਾਂਦੀਆਂ, ਨਵੀਆਂ ਆਉਂਦੀਆਂ, ਉਮੀਦਾਂ ਦੇ ਨਾਲ ਲੋਕ ਵੋਟ ਪਾਉਂਦੇ ਆ। ਉਮੀਦ ਕੀ ਆ, ਬਦਲਾਵ ਕੀ ਆ, ਕਿੱਥੇ ਹੋ ਰਿਹਾ ਬਦਲਾਵ? ਇੱਥੋਂ ਅੱਜ ਅਸੀਂ ਦੋ ਬਜ਼ੁਰਗਾਂ ਨੂੰ ਲੈਣ ਆਏ ਸੀ ਬਠਿੰਡੇ ਸ਼ਹਿਰ ਤੋਂ। ਇੱਕ ਬਾਪੂ ਜੀ ਤਾਮਿਲ ਭਾਸ਼ਾ ਦਾ MA ਸੀ ਕੀਤੀ ਹੋਈ ਉਹਦੀ, ਇੱਥੇ ਪਿੱਛੇ ਚੌਂਕ 'ਚ ਪਿਆ ਸੀ। ਉਹਨਾਂ ਦੋਨਾਂ ਦੀ ਵੀਡੀਓ ਸਾਨੂੰ ਆਈ ਸੀ, ਪਰ ਸਾਡੇ ਕਹਿੰਦੇ ਬਿਨਾਂ ਭਾਗਾਂ ਤੋਂ ਸੇਵਾ ਵੀ ਨਹੀਂ ਮਿਲਦੀ। ਸਾਡੇ ਆਉਣ ਤੋਂ ਪਹਿਲਾਂ ਕੋਈ ਹੋਰ ਸੰਸਥਾ ਉਹ ਬਾਪੂ ਨੂੰ ਲੈ ਗਈ। ਤਾਮਿਲ ਦੇ ਵਿੱਚ ਉਹਨੇ MA ਕੀਤੀ ਹੋਈ ਸੀ ਬੰਦੇ ਨੇ, ਪੜ੍ਹਿਆ ਲਿਖਿਆ ਬੰਦਾ, ਤਾਮਿਲ ਦਾ ਰਹਿਣ ਵਾਲਾ ਸੀ, ਤਾਮਿਲਨਾਡੂ ਦਾ। ਕਿੰਨੇ ਸਾਲ ਹੋ ਗਏ ਸੀ ਜਿਹਨੂੰ ਇੱਥੇ?
ਉਹਨੂੰ ਹੋ ਗਏ 20-25 ਸਾਲ ਜ਼ਿਆਦਾ ਹੀ ਹੋ ਗਏ ਹੋਣਗੇ, ਜ਼ਿਆਦਾ ਹੀ ਹੋ ਗਏ ਹੋਣਗੇ।
ਤੁਹਾਡੀ ਵੱਡੀ ਸੇਵਾ ਬਹੁਤ ਵੀਰ ਜੀ, ਥੋੜੀ ਬੜੀ ਵੱਡੀ ਸੀ।
20-25 ਸਾਲ ਤੋਂ ਉਹ ਬੰਦਾ ਵੀ ਇੱਥੇ ਹੀ ਸੀ ਸੜਕ ਤੇ।
ਨਹੀਂ, ਸੜਕ ਪਹਿਲਾਂ ਕਮਾਉਂਦਾ ਸੀ, ਪਹਿਲਾਂ ਕਬਾੜੀਏ ਕੋਲ ਲੱਗਿਆ ਸੀਗਾ ਜੀ।
ਪਹਿਲਾਂ ਕੀ ਕਰਦਾ ਸੀ ਜੀ ਉਹ ਬੰਦਾ? ਓਕੇ, ਹੁਣ ਕਿੰਨੇ ਕੁ ਟਾਈਮ ਨਾਲ ਸੜਕ ਤੇ ਸੀ ਜੀ ਉਹ?
2-4 ਸਾਲਾਂ ਦੇਖਿਆ ਮੈਂ। 4 ਸਾਲ ਹੋ ਗਏ।
2-4 ਸਾਲਾਂ ਤੋਂ ਹੁਣ ਵੀ ਉਹ ਸੜਕ ਤੇ ਸੀ। ਸਿਰ ਦਾੜੇ 'ਚ ਵੀ ਜਟਾਵਾਂ, ਸਿਰ 'ਚ ਵੀ ਜਟਾਵਾਂ, ਹਰਾ ਚੋਲਾ ਪਾਇਆ ਸੀ ਕਿਉਂਕਿ ਦਰਗਾਹ ਦੇ ਨੇੜੇ ਰਹਿੰਦਾ ਸੀ।
ਹਰਾ ਚੋਲਾ, ਨੰਗੇ ਪੈਰ।
ਨੰਗੇ ਪੈਰ। ਉਹ ਰੱਬ ਦੇ ਘਰਾਂ ਦੇ ਬਾਹਰ, ਮੰਦਰ, ਗੁਰੂ ਘਰ ਤੇ ਦਰਗਾਹ ਦੇ ਬਾਹਰ ਹਰਾ ਚੋਲਾ ਪਾ ਕੇ ਬੈਠਾ, ਕਹਿੰਦਾ ਮੈਨੂੰ ਕੋਈ ਰੱਬ ਦਾ ਬੰਦਾ ਮੇਰੀ ਬਾਂਹ ਫੜੋ ਕੋਈ। ਮਰਨ ਵਾਲਾ ਹੋ ਗਿਆ, ਜਮਾ ਮਰਨ ਵਾਲਾ। ਕੱਲ ਜਦੋਂ ਸਾਨੂੰ ਵੀਡੀਓ ਪਰਸੋਂ ਆਈ, ਸਾਡੇ ਟੀਮ ਦੇ ਮੈਂਬਰ ਕੁਸ਼ਲ ਕੁਮਾਰ ਨੇ ਸ਼ੇਅਰ ਕੀਤੀ ਮੇਰੇ ਨਾਲ, ਤਾਂ ਅਸੀਂ ਕਿਹਾ ਵੀ ਆਪਾਂ ਬਾਪੂ ਜੀ ਨੂੰ ਲੈ ਕੇ ਆਈਏ ਚੱਲ ਕੇ। ਪਰ ਜਦੋਂ ਅਸੀਂ ਇੱਥੇ ਆਏ, ਉਹ ਵੀਰਾਂ ਨੇ ਜਿਨ੍ਹਾਂ ਨੇ ਵੀਡੀਓ ਭੇਜੀ, ਫੋਨ ਕੀਤਾ, ਉਹ ਕਹਿੰਦੇ ਬਾਈ ਉਹਨੂੰ ਤਾਂ ਕੋਈ ਲੈ ਗਿਆ ਸੰਸਥਾ ਵਾ। ਤੇ ਜਿਹੜਾ ਦੂਸਰਾ ਕੋਲ ਹੀ ਪਿਆ ਸੀ ਬਾਪੂ ਇੱਕ ਹੋਰ, ਅਸੀਂ ਕਿਹਾ ਚੱਲ ਆਪਾਂ ਪਹਿਲਾਂ ਅਸੀਂ ਉਹਨੂੰ ਚੱਕਣ ਲੱਗੇ ਸੀ ਵੀ ਬਾਪੂ ਨੂੰ ਬਾਅਦ ਚ ਆ ਕੇ ਬਿਠਾਉਂਦੇ ਹਾਂ ਗੱਡੀ, ਪਰ ਸਾਨੂੰ ਸੇਵਾ ਮਿਲੀ ਕਾਲੂ ਰਾਮ ਬਾਬੇ। ਅਰਦਾਸ ਕਰਿਓ ਕਾਲੂ ਰਾਮ ਬਾਪੂ ਨੂੰ ਅਸੀਂ ਆਪਣੇ ਨਾਲ ਲਿਜਾ ਸਕੀਏ। ਤੇ ਉਹ MA ਪੜ੍ਹਿਆ ਤਾਮਿਲ ਦਾ ਬਾਪੂ, ਉਹਦੀ ਵੀ ਫੋਟੋ ਅਸੀਂ ਸ਼ੇਅਰ ਕੀਤੀ ਹੈ ਨਾਲ। ਅਸੀਂ ਪਤਾ ਵੀ ਕਰਾਂਗੇ ਕਿਹੜੀ NGO ਕਿੱਥੇ ਲੈ ਕੇ ਗਏ, ਹਜੇ ਪਤਾ ਨਹੀਂ ਲੱਗਿਆ ਸਾਨੂੰ। ਜੇ ਕੋਈ ਵੀਰ ਸਾਡੀ ਵੀਡੀਓ ਦੇਖਦਾ ਜਿਹੜੇ ਲੈ ਕੇ ਗਏ ਨੇ ਉਹਨੂੰ ਬਾਪੂ ਜੀ ਨੂੰ, ਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਆ ਬਾਈ, ਵੀ ਬਹੁਤ ਚੰਗਾ ਕੀਤਾ ਤੁਸੀਂ ਜਿਹੜਾ ਉਸ ਬਾਈ ਨੂੰ ਲੈ ਕੇ ਗਏ ਹੋ। ਉਸ ਬਜ਼ੁਰਗ ਦਾ ਘਰ ਲੱਭਣ 'ਚ ਜੇ ਅਸੀਂ ਕੁਝ ਮਦਦ ਕਰ ਸਕੀਏ ਤਾਂ ਸਾਨੂੰ ਵੀ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਤੇ ਬਾਪੂ ਕਾਲੂ ਰਾਮ ਜੀ ਦੀ ਸਿਹਤਯਾਬੀ ਲਈ ਅਰਦਾਸ ਕਰਿਓ ਤੇ ਮਾਣ ਸਤਿਕਾਰ ਭਰਿਆ ਹੋਵੇ।
5:30 ਹੋ ਗਏ ਬਾਪੂ।
5:30 ਬਸ ਠੰਡਾ ਜਿਹਾ ਮੌਸਮ ਹੈ।
ਹਾਂ ਬਾਬਾ ਠੰਡੇ ਆ, ਕੋਈ ਨਹੀਂ। ਬੱਚਾ ਉਧਰ ਕਹਿਣਾ ਉਧਰ ਕਰਾਂਗੇ, ਉਹਦੇ ਬਾਅਦ ਕਰਾਂਗੇ।
ਦੇਖੋ ਬਾਪੂ ਦੇ ਕਿੱਡੇ ਕਿੱਡੇ
ਗਾਂ ਲਾ ਲਓ ਉੱਤੇ।
ਟੁੱਟੀ ਹੋਈ ਪੱਖੀ ਨੂੰ ਉੱਥੋਂ ਫੜ ਕੇ ਝੱਲ ਰਿਹਾ ਜਿੱਥੋਂ ਟੁੱਟੀ ਹੋਈ ਆ।
ਬਸ ਕੋਈ ਗੱਲ ਨਹੀਂ, ਪਾ ਲੈਣਾ
ਕੁੜਤਾ ਪਜਾਮਾ ਬਾਪੂ ਕਹਿੰਦਾ ਮੈਨੂੰ ਦੁੱਧ ਵਾਲਾ ਦੇ, ਕੋਈ ਦੋਜੀ ਬਾਈ ਦੇ ਜਾਂਦਾ, ਜਿਹੜਾ ਬਾਈ ਕੋਈ ਮਹਾਰਾਜ ਨੇ ਉਹਦੀ ਵੀ ਕਿਰਪਾ ਕੀਤੀ ਹੋਣੀ ਆ। ਉਹ ਕਹਿੰਦਾ ਨਾ ਬਾਪੂ ਨੂੰ ਕੁੜਤਾ ਪਜਾਮਾ ਸਮਾ ਕੇ ਦੇ ਕੇ ਜਾਣਾ। ਇਹ ਕਿਹੜਾ ਏਰੀਆ ਵੱਜਦਾ ਹੀ ਬਠਿੰਡੇ ਦਾ?
ਇਹ ਆ ਗਿਆ, ਆ ਗਿਆ,
ਪਾਣੀ ਲੈਣ ਗਿਆ ਸੀ ਸੋਨੂੰ ਮੁੜ
ਲਿਆਂਦਾ
ਲਿਆਤਾ ਲਿਆਤਾ।
ਨਹੀਂ, ਉਹ ਮੁੰਡਾ ਸੋਨੂੰ ਦੀ ਗੱਲ ਕਰਦਾ,
ਹਾਂ ਸੀਗਾ ਜੀ। ਦੇ ਗਿਆ।
ਉਹ ਤਾਂ ਇੱਥੇ ਆ ਜਾਊਗਾ।
ਹਾਂ ਸੋਨੂੰ ਆ ਗਿਆ, ਠੰਡਾ ਪਾਣੀ ਲਿਆਤਾ ਜੀ।
ਸੋਨੂੰ ਨਹੀਂ ਆਇਆ ਹਨਾ,
ਪਈ ਰਹਿਣ ਦੇ।
ਉਸੇ ਨੇ ਫੋਨ ਕਰਿਆ ਹੋਣਾ।
ਉਧਰ ਨੂੰ ਉਹ ਮੰਦਰ ਵੱਲ ਨੂੰ ਗਿਆ ਉਹ ਬਾਈ। ਤਾਂ ਫਿਰ ਇਹ ਤਾਂ ਕੋਠੀ ਪਾ ਲੂ ਇੱਥੇ।
ਅੰਨਾ ਹੋਣਾ ਸਭ ਤੋਂ ਵੱਡਾ ਗੁਨਾਹ ਹੈ ਜੀ।
ਸਹੀ ਗੱਲ ਆ, ਗਰਗ ਸਾਹਿਬ ਕਹਿੰਦੇ ਅੰਨਾ ਹੋਣਾ ਸਭ ਤੋਂ ਵੱਡਾ ਗੁਨਾਹ, ਪਰ ਸਲੂਟ ਆ ਬਾਈ ਦੋ।
ਅੱਖਾਂ ਬੰਦ ਕਰਕੇ ਸੁੱਟ ਨਹੀਂ ਜਾ ਸਕਦੇ ਜੀ।
ਬਾਈ 15 ਸਾਲਾਂ ਤੋਂ ਬਾਈ ਆ ਕੇ ਪ੍ਰਸ਼ਾਦਾ ਦੇ ਕੇ ਜਾਂਦਾ। ਜਿੱਥੇ ਲੋਕ ਅੱਜ ਕਲਯੁੱਗ 'ਚ ਗੱਲ ਕਰਦੇ ਆ ਵੀ ਰੱਬ ਪਤਾ ਨਹੀਂ ਕਿੱਥੇ ਗਿਆ, ਰੱਬ ਭਾਈ ਇੱਥੇ ਹੀ ਆ, ਤੁਹਾਨੂੰ ਦਿਖਦਾ ਨਹੀਂ, ਪਰ ਤੁਸੀਂ ਦੇਖ ਹੀ ਨਹੀਂ ਪਾ ਰਹੇ ਉਸ ਰੱਬ ਨੂੰ। ਰੱਬ ਕਾਲੂ ਰਾਮ ਦੇ ਵਿੱਚ ਬੈਠਾ ਇੱਥੇ, ਰੱਬ ਦਰਗਾਹ ਦੀ ਕੰਧ ਨਾਲ ਬੈਠਾ ਇੱਥੇ, ਰੱਬ ਦਿਖਦਾ ਹੀ ਨਹੀਂ ਕਿਸੇ ਨੂੰ।
ਪੰਡਤ
ਪੰਡਤ ਪਾਣੀ ਲੈਣ ਗਿਆ ਉਹ ਬਾਈ।
ਉਹ ਆਣਾ ਭਈਆ,
ਅੱਛਾ ਉਹ ਪੰਡਤ ਇਧਰ ਆ, ਪੰਡਤ
ਅੱਛਾ ਪਾਣੀ ਲੈਣ ਗਿਆ।
ਓ ਯਾਰ ਆ ਗਿਆ, ਆ ਗਿਆ, ਆ ਗਿਆ।
ਪੰਡਤ ਆ ਕੇ ਗੱਲ ਕਰ।
ਇਹਦਾ ਯਾਰ ਦਾ ਖਾਸ ਦੋਸਤ ਹੈ ਭਾਈ।
ਹਾਂ ਬਤਾਓ।
ਪੰਡਤ ਇੱਕ ਕੱਪ ਚਾਹ
ਹਾਂ
ਵੀਡੀਓ ਅਸੀਂ ਬਾਹਲੀ ਲੰਬੀ ਨਹੀਂ ਕਰਨੀ।
ਬਾਬਾ ਠੰਡਾ ਪਾਣੀ ਲੈਣ ਗਿਆ, ਠੰਡਾ ਪਾਣੀ ਠੰਡਾ
ਪਾਣੀ ਮੈਂ ਇੱਥੇ ਰੱਖੀ ਸੀ ਮੈਂ।
ਆ ਠੰਡਾ ਆ ਲੈ, ਆ ਲੈ ਲਾ, ਆ ਲੈ ਲੈ।
ਆ ਲੋ।
ਠੀਕ ਹੈ ਜੀ।
ਆ ਗੱਦੇ ਦੇ ਥੱਲੇ ਕਾਲੂ ਰਾਮ ਦੀ ਜ਼ਿੰਦਗੀ ਦੀ ਹਰ ਇੱਕ ਜ਼ਰੂਰਤ ਪਈ ਆ।
ਮਿੰਟੂ ਭਾਈ ਮੰਜਾ ਚੱਕ ਕੇ ਲੈ ਗਏ, ਦੁਬਾਰਾ ਮੰਜਾ ਨਵਾਂ ਦੇ ਕੇ ਗਏ ਨੇ, ਚੱਕ ਕੇ ਥੱਲੇ ਪਾ ਕੇ ਉਹਨੂੰ ਮੰਜਾ ਖੋਹ ਕੇ ਲੈ ਗਏ ਇਸ ਤੋਂ।
ਅੱਛਾ ਜੀ, ਇਹ ਕਿੱਥੇ ਬਾਈ ਜਿਵੇਂ ਦੱਸਦੇ ਵੀ ਇਹਨੂੰ ਕੱਲ ਪਰਸੋਂ ਇੱਕ ਦਿਨ ਪਹਿਲਾਂ ਚੋਰੀ ਅੱਖ ਦੇ ਰਹਿ ਗਏ ਭਾਈ, ਅੱਖਾਂ ਹੀ ਚਲੇ ਗਈਆਂ।
ਉਹਦੇ ਨਾਲ ਕੋਈ ਖਾਸ ਗੱਲ ਨਹੀਂ ਹੋਈ।
ਸਹੀ ਹੈ।
ਧੰਨਵਾਦ ਆ ਦੇਖ ਬਾਈ ਗਰਗ ਸਾਹਿਬ ਦਾ, ਜਿਹਨੇ ਸਾਨੂੰ ਫੋਨ ਕਰਕੇ ਵੀਡੀਓ ਬਣਾ ਕੇ ਬਾਰ-ਬਾਰ ਸਾਨੂੰ ਸੁਨੇਹਾ ਲਾਇਆ।
ਚਲੋ ਠੀਕ ਹੈ।
15 ਸਾਲ ਤੋਂ ਬਾਈ ਪ੍ਰਸ਼ਾਦਾ ਦੇ ਕੇ ਜਾਂਦਾ ਇੱਕ 15 ਸਾਲ ਪਹਿਲਾਂ ਬਾਈ ਕਹਿੰਦਾ ਇਹ ਤੁਰਦਾ ਫਿਰਦਾ ਸੀ, ਇਹਨੂੰ ਜਦੋਂ ਦਿਖਣੋਂ ਹਟ ਗਿਆ ਇਹ ਇੱਥੇ ਹੀ ਪਿਆ ਹੁੰਦਾ ਸੀ ਥੱਲੇ।
ਤੇ ਆਪਣੇ ਹਾਂ, ਇੱਥੇ ਰਹਿਣਾ ਸੀ।
ਕਹਿੰਦਾ ਮੈਂ ਇੱਕ ਦਿਨ ਸੋਚਿਆ ਵੀ ਰੱਬਾ ਕੋਈ ਇਹਦਾ ਹੱਲ ਕਰੀਏ ਵੀ ਇਹਨੂੰ ਕੋਈ ਮਾੜੀ ਮੋਟੀ ਛੱਤ ਮਿਲ ਜੇ।
ਹਾਂ
ਕਹਿੰਦਾ ਕਿਸੇ ਨੇ ਟੀਨਾਂ ਪਵਾਤੀਆਂ, ਕਿਸੇ ਨੇ ਰਜਾਈ ਦੇਤੀ, ਕਿਸੇ ਨੇ ਮੰਜਾ ਦੇਤਾ।
ਹਾਂ ਹਾਂ, ਇੱਥੇ ਆ ਸਭ ਕੁਝ ਮਿਲਦਾ ਹੈ।
ਤੇ ਕਾਲੂ ਰਾਮ ਨੂੰ
ਆ ਲੀੜੇ ਕੱਪੜੇ ਵੀ ਮੈਨੂੰ ਦੁੱਧ ਵਾਲਾ ਦੇ,
ਹਾਂ,
ਕੱਪੜੇ ਲੀੜੇ ਦੋ ਜੋੜੀਆਂ ਦੇ ਗਿਆ।
ਤੇ ਪਰ ਤੁਸੀਂ ਚੋਰ ਆ, ਗਰਮੀ 'ਚ ਬੈਠਾ ਕਾਲੂ ਰਾਮ ਤੇ ਆ ਟੁੱਟੀ ਹੋਈ ਪੱਖੀ ਝੱਲੀ ਜਾ ਰਿਹਾ ਬੈਠਾ ਕਾਲੂ ਰਾਮ।
ਉਹਦਾ ਕੋਈ ਗੱਲ ਨਹੀਂ। ਹਾਂ, ਬਾਕੀ
ਸਰ ਪੰਖਾ ਤਾਂ ਨਾ ਇੱਥੇ ਪੱਖੀ ਲਵਾ ਦਈਏ।
ਅੱਖਾਂ ਦੀ ਲਾਈਟ ਤਾਂ ਹੈ ਨਹੀਂ ਕਾਲੂ ਰਾਮ ਦੀ, ਪਰ ਦੁਨੀਆ ਨੂੰ ਅੰਨਾ ਸਾਬਤ ਕਰ ਰਿਹਾ ਇੱਥੇ ਬੈਠਾ ਕਾਲੂ ਰਾਮ।
ਹਾਂ, ਬਾਬੂ ਜੀ, ਮਹੀਨੇ ਕੁ ਦੀ ਗੱਲ ਹੈ,
ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਵੀਡੀਓ ਬੰਦ, ਇੱਕ ਮਿੰਟ।
ਸਤਿ ਸ਼੍ਰੀ ਅਕਾਲ। ਇੱਕ ਮਿੰਟ ਰੁਕ ਜਾਓ, ਰੁਕ ਜਾਓ।
ਸਰਦੀਆਂ ਆ ਜਾਣਗੀਆਂ,
ਕਾਲੂ ਰਾਮ ਦੀ ਜ਼ਿੰਦਗੀ ਸਾਨੂੰ ਇੱਕ ਸੁਨੇਹਾ ਦੇ ਰਹੀ ਆ, ਸਾਨੂੰ ਇੱਕ ਸ਼ੀਸ਼ਾ ਦਿਖਾ ਰਹੀ ਆ ਵੀ ਅੰਨਾ ਕੌਣ ਆ, ਕਾਲੂ ਰਾਮ ਆ ਜਾਂ ਅਸੀਂ।
ਠੰਡੇ ਦਿਨ, ਠੰਡੇ ਦਿਨ, ਠੰਡੇ ਦਿਨ ਆ ਜਾਣਗੇ ਜੀ।
ਠੰਡੇ ਦਿਨ ਆ ਜਾਣਗੇ ਕਾਲੂ ਕਹਿੰਦਾ।
ਪੋਜ਼ਿਟਿਵ ਬਹੁਤ ਹੈ ਬੰਦਾ ਜੀ,
ਬਸ ਆਹ ਮਹੀਨੇ ਦੀ ਗੱਲ ਹੈ ਜੀ, ਰਜਾਈਆਂ ਪਹੁੰਚਾ ਕੇ ਰਾਂਗੇ।
ਦੇਖੋ ਹਾਂ ਬਾਪੂ, ਆ ਸਾਉਣ ਦਾ ਮਹੀਨਾ ਚੱਲਦਾ, ਫਿਰ ਅੱਸੂ ਅੱਸੂ ਵੀ ਬੜੀ ਗਰਮੀ ਆ ਬਹੁਤ।
ਹਾਂ
ਸਾਉਣ ਤੋਂ ਬਾਅਦ ਸਾਜੀ ਭਾਦੋਂ, ਸੱਚ ਭਾਦੋਂ ਦੀ ਗਰਮੀ ਦਾ ਜੱਟ ਸਾਧ ਹੋ ਗਏ ਸੀ, ਤੇ ਇੰਨੀ ਗਰਮੀ ਥੋੜੀ।
ਹਾਂ ਹਾਂ ਹਾਂ, ਹਾਂਜੀ। ਚਲੋ ਜੀ, ਐਨੀ ਨਿਕਲ ਗਈ ਤਗੜੀ ਗਰਮੀ ਤਾਂ ਪਹਿਲਾਂ ਕੱਢਤੀ,
ਹਾਂ
ਬਹੁਤ ਪੋਜ਼ਿਟਿਵ ਹੈ ਬੰਦਾ ਜੀ,
ਕਿਉਂ, ਇਹ ਆ ਪੋਜ਼ਿਟਿਵਿਟੀ ਬਾਈ।
ਹਾਂ, ਮਾੜੀ ਮੋਟੀ ਰਹਿ ਗਈ।
ਬੰਦਾ ਪੋਜ਼ਿਟਿਵ ਬਹੁਤ ਹੈ।
ਜਿਹੜੇ ਬੰਦੇ ਉਹੀ ਮਰ ਜਾਂਦੇ ਆ ਮਾੜੀ ਜੀ ਗੱਲ ਤੇ। ਅੱਜ ਅਸੀਂ ਰਾਹ 'ਚ ਆਉਂਦੀ ਇੱਕ ਖਬਰ ਪੜ੍ਹਦੇ ਸੀ, ਇੱਕ ਬੱਚੀ ਸੀਏ ਦਾ ਕੋਰਸ ਕਰਦੀ, ਸੀਏ ਪੜ੍ਹਾਈ ਕਰਦੀ ਸੀ, ਉਹਨੇ ਥੀਸਸ ਬਣਾਉਣ, ਨਹੀਂ ਸੌਰੀ ਐਮਡੀ ਮੈਡੀਸਨ ਦਾ ਕੋਰਸ ਪੜ੍ਹਾਈ ਕਰ ਰਹੀ ਸੀ, ਡਾਕਟਰ ਬਣਨਾ ਸੀ।
ਹਾਂ, ਹਾਂਜੀ, ਠੀਕ ਹੈ ਜੀ।
ਉਹਨੇ ਥੀਸਸ ਬਣਾਏ ਸੀ, ਲੈਪਟਾਪ 'ਚ ਸੇਵ ਕੀਤੇ, ਉਹ ਲੈਪਟਾਪ ਉਹਦਾ ਖਰਾਬ ਹੋ ਗਿਆ, ਕਰਪਟ ਹੋ ਗਿਆ, ਉਹ ਡਾਟਾ ਉੱਡ ਗਿਆ ਸਾਰਾ।
ਠੀਕ ਹੈ।
ਇਸ ਗੱਲ ਦੀ ਟੈਨਸ਼ਨ ਨੇ ਉਹਨੇ ਆਪਦੇ ਟੀਕਾ ਲਾ ਲਿਆ, ਮਰ ਗਈ।
ਹਾਂ ਹਾਂ,
ਨੈਗੇਟਿਵਿਟੀ ਕਿੰਨੀ ਦੇਖੋ, ਆਹ ਪੋਜ਼ਿਟਿਵਿਟੀ ਦੇਖੋ ਬਾਈ।
ਹਾਂਜੀ,
15 ਸਾਲ ਇਸੇ ਪੋਜ਼ਿਟਿਵਿਟੀ ਨੇ ਕੱਢਤੇ ਕਾਲੂ ਰਾਮ ਨੇ।
ਹਾਂ ਹਾਂ
ਲੰਘ ਗਿਆ ਬਸ, ਆ ਗਿਆ ਬਸ, ਕਿਆ ਬਾਤ ਹੈ ਬਾਈ। ਤੇ ਅਸੀਂ ਆ ਸੜਕ ਭਰੀ ਜਾਂਦੀ ਹੈ ਦੇਖੋ, ਜਿਵੇਂ ਵੀਡੀਓ ਸ਼ੁਰੂ ਕਰਨ ਲੱਗੇ ਪਹਿਲਾਂ ਹੀ ਦੱਸਿਆ, ਇੱਕ ਪਾਸੇ ਮੰਦਿਰ ਆ, ਇੱਕ ਪਾਸੇ ਗੁਰੂ ਘਰ ਆ, ਤੇ ਕੰਧ ਦੇ ਨਾਲ ਜਿੱਥੇ
ਹਾਂ,
ਦਰਗਾਹ ਹੈ।
ਬੈਠਾ ਦਰਗਾਹ ਆ, ਮਨਾਰਾਂ ਖੜੀਆਂ, ਤੇ ਪਿੱਛੇ ਦੇਸ਼ ਦਾ ਭਵਿੱਖ ਬਣਨ ਵਾਲੇ ਮੈਡਲ ਜਿੱਤਣ ਵਾਲੇ ਖਿਡਾਰੀਆਂ ਦਾ ਘਰ ਆ, ਸਟੇਡੀਅਮ।
ਹਾਂਜੀ, ਠੀਕ ਹੈ।
ਤੇ ਉਹ ਦੁਕਾਨਾਂ ਜਿੱਥੇ 25 ਸਾਲ ਕਾਲੂ ਰਾਮ ਨੇ ਫੁੱਲ ਸਿਰ ਤੇ ਟੋਕਰਾ ਰੱਖ ਕੇ ਦੁਕਾਨਾਂ ਤੇ ਫੁੱਲ ਵੇਚਦਾ ਸੀ। ਕੋਈ ਮੰਦਰ ਨਿੱਕਾ ਜਿਹਾ ਦੁਕਾਨ 'ਚ ਬਣਾ ਕੇ ਪੂਜਾ ਕਰਦਾ ਲక్ష్ਮੀ ਦੀ, ਕੋਈ ਨਿੰਬੂ ਟੰਗ ਕੇ, ਮਿਰਚਾਂ ਟੰਗ ਕੇ ਆਪਦੇ ਆਪ ਨੂੰ ਬਚਾਉਂਦਾ ਵਾ ਨਜ਼ਰਾਂ ਤੋਂ।
ਹਾਂਜੀ
ਐਰੀ ਤਾਂ ਭਰਾਵੋ ਨਜ਼ਰ ਹੀ ਚਲੀ ਗਈ, ਐਕਸੀਡੈਂਟ ਹੋ ਗਿਆ, ਅੱਖਾਂ ਤੋਂ ਅੰਨੇ ਕਾਲੂ ਰਾਮ ਦਾ, ਲੱਤ ਟੁੱਟ ਗਈ, ਵਿੰਗੀ ਹੋਈ ਜੁੜ ਜੁੜ ਗਈ ਵਿਚਾਰੇ ਦੀ, ਪਰ ਤੁਰਿਆ ਫਿਰਦਾ।
ਹਾਂਜੀ। ਨਹੀਂ, ਡਾਕਟਰ ਚੰਗਾ ਮਿਲ ਗਿਆ ਜੀ।
ਚੰਗਾ ਮਿਲ ਗਿਆ,
ਆ ਉਹਨੇ ਸਪੋਰਟ ਪਾ ਕੇ ਵਧੀਆ ਬਣਾਤੀ।
ਵਧੀਆ ਬਣਾਤੀ। ਕਹਿੰਦਾ ਲੋਹ ਲੋਹ ਬਣ ਗਈ, ਕਹਿੰਦਾ ਲੱਤ ਮੇਰੀ ਹੁਣ
ਹਾਂ, ਦੋ ਮਹੀਨੇ ਮਗਰੋਂ ਸਹੀ ਹੋ ਗਿਆ।
ਸਹੀ ਹੋ ਗਿਆ। ਤੇ ਕਾਲੂ ਰਾਮ ਦੇ ਆ ਮੰਜੇ ਦੇ ਵਿੱਚ ਖਜ਼ਾਨਾ ਲੁੱਟਣ ਆਉਂਦੇ ਆ ਕਈ ਵਾਰ ਇਹਨੂੰ।
ਹਾਂ, ਨਹੀਂ ਉਹ ਹੁਣ ਆ ਲੱਤਾਂ ਨਾ।
ਆ 3-4 ਦਿਨ ਪਹਿਲਾਂ ਕਾਲੂ ਰਾਮ ਲੁੱਟਿਆ ਗਿਆ ਇੱਕ ਵਾਰੀ।
ਬਾਬੂ ਜੀ ਮੰਜਾ ਚੱਕ ਕੇ ਲੈ ਕੇ ਦੁਬਾਰਾ ਦੇ ਕੇ ਗਿਆ ਮੰਜਾ ਨੂੰ।
ਕਾਲੂ ਰਾਮ ਕਹਿੰਦੇ ਨਸ਼ੇੜੀ ਤੇ ਤੋਂ ਪੈਸੇ ਵੀ ਖੋਹਣ ਆ ਜਾਂਦੇ ਆ, ਪੈਸੇ ਖੋਹਣ ਆਉਂਦੇ ਤੇ ਤੋਂ ਰਾਤ ਨੂੰ ਨਸ਼ੇੜੀ ਚੋਰ।
ਹਾਂਜੀ। ਹੈਂ? ਮੇਰੇ ਕੋਲ ਨਾ ਨਾ, ਆਪਣੇ ਕੋਲ ਕੁਛ ਨਹੀਂ ਕੋਈ ਲੈਂਦਾ।
ਹਾਂ, ਨਾਲੇ ਕਹਿੰਦੇ ਸੀ ਇੱਕ ਵਾਰੀ ਤੁਹਾਡੇ ਪੈਸੇ ਕੱਢ ਲਏ ਸੀ ਕਿਸੇ ਨੇ।
ਨਾ, ਨਹੀਂ ਕੱਢੇ।
ਹਾਂ,
ਨਾ ਨਾ, ਆਪਣੇ ਕੋਲ ਨਹੀਂ ਕੋਈ ਕੱਢਦਾ।
ਇੰਨਾ ਪੋਜ਼ਿਟਿਵ ਬੰਦਾ,
ਸਾਰੇ ਜਾਣ ਪਛਾਣਾ ਬੰਦੇ ਕੋਲੇ ਹੁੰਦੇ ਦੋ ਦੋ ਮੇਰੇ।
ਇੰਨਾ ਪੋਜ਼ਿਟਿਵ ਆ ਬੰਦਾ।
ਹਾਂ,
ਬਸ ਇਹ ਕੀ ਕਹਿਣਾ ਚਾਹੁੰਦਾ ਵੀ ਮੈਂ ਇੱਥੇ ਠੀਕ ਆ ਬਸ।
ਨਾ, ਆਪਣਾ ਕੋਈ ਪੈਸਾ ਨਹੀਂ ਕੱਢਦੇ।
ਇਹਨੂੰ ਐ ਆ ਵੀ ਕਿਤੇ ਮੈਨੂੰ ਇੱਥੋਂ ਠਾ ਨਾ ਦੇਣ ਕੋਈ।
ਪਾਣੀ ਸੀ ਠੰਡਾ।
ਪਾਣੀ ਠੰਡਾ ਲੈਣ ਗਿਆ ਬਾਪੂ।
ਮੈਂ ਲਿਆ ਦਿੰਦਾ, ਲਿਆਓ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਤੇ ਬਾਪੂ ਫਿਰ ਜਿਵੇਂ ਸਰਦਾਰਾਂ ਤੋਂ ਕੰਮ ਛੱਡ ਕੇ ਫਿਰ ਸ਼ਹਿਰ ਆ ਗਿਆ।
ਸ਼ਹਿਰ ਜਣੀ ਇੱਥੇ ਭੈਣਾਂ ਵੀ ਆਈਆਂ ਸੀ।
ਅੱਛਾ,
ਭੈਣਾਂ ਕੋਲੇ ਆ ਗਿਆ ਤੇ ਫਿਰ ਇੱਥੇ ਉਹਨਾਂ ਕੋਲੇ ਰਹਿੰਦਾ ਰਹਿੰਦਾ ਇਹਨੇ ਫੁੱਲਾਂ ਦਾ ਕੰਮ ਮੈਂ ਸਿੱਖ ਲਿਆ।
ਫੁੱਲ ਆ ਜਿਹੜੇ ਮੰਦਿਰ ਦੇ ਮੂਹਰੇ ਦੁਕਾਨਾਂ।
ਹਾਂ, ਵਿਜੇ ਕੋਲੇ, ਗੱਬਰ ਕੋਲੇ ਕੰਮ ਕਰਿਆ ਜੀ 20 ਸਾਲ ਦੋਵਾਂ ਕੋਲੇ।
ਅੱਛਾ, ਉੱਥੇ ਫੁੱਲਾਂ ਦੇ ਹਾਰ ਬਣਾਉਂਦਾ ਹੁੰਦਾ ਸੀ
ਹਾਂ, ਹਾਰ ਵੀ ਬਣਾਉਂਦਾ ਜੈਮ ਵਾਲਾ ਸਟੇਜ ਪੈਲਸਾਂ 'ਚ ਤੇ ਗੇਟ, ਸਟੇਜ, ਬੇਦੀ, ਕਮਰਾ, ਕਾਰ ਸਾਰਾ ਸਜਾ ਦਿੰਦਾ ਸੀ।
ਪੈਲਸਾਂ 'ਚ ਸਜਾ ਦਿੰਦਾ ਸੀ।
ਕੋਠੀਆਂ ਵੀ ਸਜਾ ਦਿੰਦਾ ਸੀ ਲੜੀਆਂ ਨਾਲ।
ਅੱਛਾ,
ਹਾਂਜੀ, ਬਹੁਤ ਕੰਮ ਕੀਤਾ ਹੈ।
ਬਹੁਤ ਕੰਮ ਕੀਤਾ, ਮਤਲਬ ਕਾਰਾਂ ਸਜਾਈਆਂ ਹੈ, ਸਟੇਜਾਂ ਸਜਾਈਆਂ, ਜਿਹੜੇ ਜੈਮਾਲਾ ਹੋਣੀ ਹੁੰਦੀ ਆ ਉੱਥੇ ਮੁੰਡੇ ਕੁੜੀ ਨੇ ਬਹਿਣਾ ਹੁੰਦਾ, ਉਹ ਸਟੇਜ ਸਜਾਈ,
ਹਾਂ, ਅੱਖਾਂ। ਹਾਂ ਹਾਂ ਹਾਂ, ਸਜਾਈ, ਉੱਥੇ ਪੈਸੇ ਵੀ ਬਣ ਜਾਂਦੇ ਸੀ।
ਪੈਸੇ ਵੀ ਉੱਪਰੋਂ ਵਧੀਆ ਬਣ ਜਾਂਦੇ ਸੀ। ਫਿਰ ਸ਼ਗਨਾਂ ਦੀ ਸਹੇਜ ਵੀ ਸਜਾਈ, ਕਮਰੇ ਵੀ ਸਜਾਏ।
ਉਹ ਪੈਸੇ ਫਿਰ। ਹਾਂ।
ਤੇ ਬਾਪੂ ਆਪਦੇ ਵੀ ਬੜੇ ਸੁਪਨੇ ਸਜਾਏ ਹੋਣੇ ਆ ਫਿਰ, ਤੇ ਉਹ ਸੁਪਨਿਆਂ ਦਾ ਕੀ ਬਣਿਆ ਬਾਪੂ?
ਹਾਂਜੀ। ਹਾਂ, ਸੁਪਨੇ ਜੀ ਐਵੇਂ ਹੀ ਹੁੰਦਾ ਫਿਰ। ਹੁਣ ਇੱਕਦਮ ਅੱਖਾਂ ਚਲੀ ਗਈਆਂ
ਹਾਂ
ਤੇ ਡਾਕਟਰ, ਪੰਜ ਚਾਰ ਡਾਕਟਰਾਂ ਨੂੰ ਵਿਖਾਈਆਂ।
ਹਾਂ,
ਉਹ ਕਹਿੰਦੇ ਵੀ ਦਿਖਦਾ ਹੁੰਦਾ ਫਿਰ ਹੋ ਜਾਂਦਾ।
ਉਹ ਕਹਿੰਦੇ ਪਿੱਛੋਂ ਲਾਈਟ ਚਲੇ ਗਈ,
ਉਹ ਕਹਿੰਦੇ ਦਿਖਣੋਂ ਹਟ ਗਿਆ, ਆਪਰੇਸ਼ਨ ਨਹੀਂ ਹੁੰਦਾ।
ਹੋਣਾ ਨਹੀਂ।
ਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਘਰ ਵਾਲੀ 7-8 ਸਾਲ ਜੀ ਸੀ, ਫਿਰ ਗੁਜ਼ਰ ਗਈ।
ਗੁਜ਼ਰ ਗਈ। ਬੱਚਾ?
ਬੱਚਾ ਨਹੀਂ ਹੋਇਆ ਜੀ।
ਤੇ ਕਾਲੂ ਰਾਮ ਬਾਬੇ ਕੰਮ ਕੀ ਕਰਦਾ ਸੀ ਤੂੰ?
ਪਹਿਲਾਂ ਜੱਟਾਂ ਦਾ ਕੰਮ ਕਰਦਾ, ਜ਼ਿਮੀਂਦਾਰਾ।
ਹਾਂ।
ਕੱਖ ਮਾਰਨੇ, ਪਸ਼ੂਆਂ ਨੂੰ ਪਾਣੀ ਪਿਆ ਲੈਣਾ, ਨੀਰਾ ਪਾ ਦੇਣਾ।
ਹਾਂ।
ਮਸ਼ੀਨ ਲੱਗੀ ਹੋਈ ਸੀ ਉਹਨਾਂ ਦੇ ਕੁਤਰੇ ਵਾਲੀ।
ਕਿੱਥੇ?
ਪੀਟੀ ਵਾਲੇ।
ਪੀਟੀ ਵਾਲੇ।
ਤੇ ਕੁਤਰਾ ਕਰਦੇ ਪਸ਼ੂਆਂ ਨੂੰ ਪਾ ਦਿੰਦਾ ਸੀ, ਰੋਟੀ ਦੋ ਟਾਈਮ ਚਾਹ।
ਹਾਂ।
ਤੇ ਜਿਹੜੀ ਤਨਖਾਹ ਸੀ ਉਹ ਦੇ ਦਿੰਦੇ ਸੀ।
ਅੱਛਾ।
ਹਾਂ, ਚੰਗਾ ਰਿਹਾ ਸੀ।
ਬਾਪੂ ਮੈਂ ਬਹਿ ਜਾ ਮੰਜੇ ਤੇ ਤੇਰੇ ਤੇ?
ਹਾਂਜੀ।
ਬੈਠ ਜਾ, ਤੇਰੇ ਕੋਲੇ ਬੈਠ ਜਾ।
ਬੈਠ ਜਾਓ ਥੱਲੇ।
ਦੇਸ਼ ਖਾਤਰ ਮੈਡਲ ਜਿੱਤਣ ਲਈ ਖੇਡਣ ਵਾਲੇ ਖਿਡਾਰੀ ਆਉਂਦੇ ਨੇ ਉਹ ਵੇਖਣ। ਤੇ ਮੰਦਿਰ ਦੇ ਮੂਹਰੇ ਇੱਕ ਫੁੱਲਾਂ ਦੀਆਂ ਦੁਕਾਨਾਂ, ਜਿੱਥੇ 25-30 ਸਾਲ ਫੁੱਲਾਂ ਦਾ ਕੰਮ ਕਰਦਾ ਰਿਹਾ ਕਾਲੂ ਰਾਮ। ਤੇ ਕਾਲੂ ਰਾਮ ਦੀ ਹੌਲੀ ਹੌਲੀ ਅੱਖਾਂ ਦੀ ਨਿਗਾਹ ਘਟ ਗਈ, ਅੰਨ੍ਹਾ ਹੋ ਗਿਆ, ਐਕਸੀਡੈਂਟ ਹੋ ਗਿਆ, ਲੱਤਾਂ ਟੁੱਟ ਗਈਆਂ, ਕੰਨਾਂ ਤੋਂ ਬੋਲਾ ਹੋ ਗਿਆ, ਬਜ਼ੁਰਗ ਹੋ ਗਿਆ ਕਾਲੂ ਰਾਮ, ਭੀਟੀ ਵਾਲੇ ਪਿੰਡ ਦਾ ਰਹਿਣ ਵਾਲਾ ਕਾਲੂ ਰਾਮ ਅੱਜ 15 ਸਾਲਾਂ ਤੋਂ ਆ ਸੜਕ ਦੀ ਫੁੱਟਪਾਥ ਦੇ ਉੱਤੇ ਆ ਉੱਤੇ ਨਿੱਕਾ ਜਿਹਾ ਟੀਨ ਪਾਇਆ ਹੋਇਆ, ਇਹ ਆ ਕੰਬਲ, ਲੋਈ, ਆ ਕੱਪੜੇ ਬੰਨੇ ਹੋਏ ਆ। ਇੱਥੋਂ ਸਮੈਲ ਆ ਰਹੀ ਹੈ ਲੈਟਰੀਨ ਦੀ, ਵਾਸ਼ਰੂਮ ਦੀ। ਕਾਲੂ ਰਾਮ ਨੂੰ ਦਿਖਦਾ ਨਹੀਂ। ਦੁਨੀਆ ਅੰਨੀ ਹੈ ਕਿ ਕਾਲੂ ਰਾਮ ਅੰਨਾ? ਇਹ ਸਵਾਲ ਆ। ਅੰਨਾ ਇਹ ਬੰਦਾ ਜਾਂ ਉਹ ਬੰਦੇ ਨੇ ਜਿਨ੍ਹਾਂ ਨੂੰ ਕਾਲੂ ਰਾਮ ਦਿਖਦਾ ਵੀ ਹੈ, ਪਰ ਉਹ ਅੱਖਾਂ ਬੰਦ ਕਰ ਲੈਂਦੇ ਆ। ਜਿਵੇਂ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਬੰਦ ਕਰ ਲੈਂਦਾ ਨਾ, ਉਵੇਂ ਇੱਥੋਂ ਦੀ ਲੰਘਣ ਵਾਲੇ ਅਫਸਰ, ਇੱਥੋਂ ਦੀ ਲੰਘਣ ਵਾਲੇ ਲੀਡਰ, MLA, MP, ਮੰਤਰੀ, ਜ਼ਿਲ੍ਹਾ ਬਠਿੰਡਾ, ਸ਼ਹਿਰ ਬਠਿੰਡਾ, ਮੁੱਖ ਮੰਤਰੀ ਦਿੱਤੇ ਇਸ ਬਠਿੰਡੇ ਨੇ ਮੈਨੂੰ। ਇਸ ਬਠਿੰਡੇ ਦੇ ਸਰਕਾਰ ਦੇ ਕੰਮ, ਰਾਜਧਾਨੀਆਂ ਬਠਿੰਡੇ 'ਚ ਬਣ ਜਾਂਦੀਆਂ ਸੀ ਜਦੋਂ ਸਰਕਾਰ ਹੁੰਦੀ ਸੀ ਇੱਕ ਪਾਰਟੀ ਦੀ। ਪਰ ਇੱਥੇ ਇੱਕ ਅੰਨਾ ਬੰਦਾ ਬੈਠਾ ਸਵਾਲ ਪੁੱਛਦਾ ਵੀ ਯਾਰ ਮੇਰੇ ਲਈ ਕੀ ਕੀਤਾ ਤੂੰ? ਪੁੱਛਦੇ ਆਪਾਂ ਵੀ ਆ ਜਾਓ। ਪਹਿਲਾਂ 10 ਸਾਲ ਕੋਈ ਰਾਜ ਕਰ ਗਿਆ, 10 ਕੋਈ ਕਰ ਗਿਆ, ਹੁਣ ਇੱਕ ਬਾਈ ਨਵੇਂ ਕਹਿੰਦੇ ਆਏ ਆ, ਉਹ ਕਹਿੰਦੇ ਅਸੀਂ ਬਹੁਤ ਬਿਹਤਰ ਕਰਾਂਗੇ। ਪਰ ਬਿਹਤਰ ਕਿਹਨੂੰ ਕਹਿੰਦੇ ਆ, ਉਹ ਅੱਜ ਪੁੱਛਾਂਗੇ ਬਾਪੂ ਕਾਲੂ ਰਾਮ ਨੂੰ। ਬਾਪੂ ਕਾਲੂ ਰਾਮ ਜੀ।
ਹਾਂਜੀ।
ਨਮਸਤੇ।
ਨਮਸਤੇ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਉਹ ਕਿਵੇਂ ਆ ਬਾਪੂ?
ਠੀਕ ਹੈ ਜੀ, ਠੀਕ ਹੈ।
ਠੀਕ ਆ। ਬਾਪੂ ਆ ਲੱਤ ਟੁੱਟ ਗਈ?
ਨਹੀਂ, ਹੁਣ ਤਾਂ ਠੀਕ ਹੈ।
ਦਿਖਾ ਤਾਂ।
ਹੁਣ ਤਾਂ ਜਮਾਂ ਭੱਜਿਆ ਫਿਰਦਾ ਰਹਿਣਾ।
ਦਿਖਾਈ।
ਹਾਂ।
ਹੁਣ ਤਾਂ ਜਮਾ ਲੋਹ ਬਣ ਗਈ।
ਲੋਹ ਬਣ ਗਈ, ਲੋਹ ਹੁਣ ਤਾਂ।
ਹਾਂ, ਆਪਰੇਸ਼ਨ ਤਕੜਾ ਕਰਾ ਲਿਆ ਸੀ।
ਅੱਛਾ, ਤਕੜਾ ਆਪਰੇਸ਼ਨ ਕਰਾ ਲਿਆ ਜੀ ਕਾਲੂ ਬਾਬੇ ਨੇ।
ਹਾਂ,
ਕਾਲੂ ਬਾਬੇ, ਤੇਰਾ ਪਿੰਡ ਭੀਟੀ ਵਾਲਾ,
ਭੀਟੀ ਵਾਲਾ ਜੀ, ਜਿੱਥੇ ਨਹਿਰ ਲੱਗਦੀ ਹੈ।
ਜਿੱਥੇ ਨਹਿਰ ਲੱਗਦੀ। ਜ਼ਿਲ੍ਹਾ ਕਿਹੜਾ ਪੈਂਦਾ ਭੀਟੀ ਵਾਲੇ ਨੂੰ?
ਹਾਂਜੀ, ਜ਼ਿਲ੍ਹਾ ਫਰੀਦਕੋਟ ਪੈਂਦਾ ਜੀ।
ਜ਼ਿਲ੍ਹਾ ਫਰੀਦਕੋਟ ਪੈਂਦਾ। ਭਰਾ ਕਿੰਨੇ ਸੀ?
ਤਿੰਨ ਸੀਗਾ ਜੀ, ਦੋ ਗੁਜ਼ਰ ਗਏ।
ਦੋ ਗੁਜ਼ਰ ਗਏ, ਇੱਕੋ ਹੀ ਰਹਿ ਗਿਆ ਤੂੰ ਹੀ।
ਮੈਂ ਨਾ ਬਸ ਬਾਊ ਜੀ, ਅੱਗੇ ਹਵਾ ਹੁਵਾ ਲੱਗ ਜਾਂਦੀ ਆ।
ਨਹੀਂ, ਗਰਮੀ ਨਾਲ ਭਿੱਜਿਆ ਪਿਆ ਤੂੰ, ਦੇਖ ਕਿਵੇਂ ਚੋਈ ਜਾਨਾ।
ਬਹੁਤ ਗੰਦਾ ਹਾਲ ਹੈ ਜੀ।
ਬਾਊ ਜੀ, ਹੁਣ ਠੰਡੇ ਦਿਨ ਆ ਜਾਣਗੇ।
ਉਦੋਂ ਠੰਡ ਬਹੁਤ ਲੱਗੂ ਫਿਰ।
ਨਹੀਂ, ਠੰਡੇ ਠੰਡੇ ਦਿਨ ਆ ਜਾਣਗੇ, ਰਜਾਈ ਮੰਗਾ ਲੂੰਗਾ।
ਕਿੱਡੇ ਕਿੱਡੇ
ਬੰਦਾ ਹੁਣ ਕੋਸਟਲੀ ਬਹੁਤ ਹੈ ਜੀ।
ਹਾਂ,
ਲੰਮੇ ਨਹੁੰ ਆ ਜੀ ਬਾਪੂ ਦੇ। ਕਿੱਧਰ ਗਏ ਬੰਦੇ ਸਾਡੇ?
ਅਸੀਂ ਕਾਫੀ
ਰਜਾਈ ਮੰਗਾ ਲਾਂਗੇ ਜੀ। ਹਾਂ।